ਇਹ ਵਾਕਿਆ ਕੀ ਹੋਇਆ ਪੀਆਰਟੀਸੀ ਸਰ?
ਇਹ ਸਰ ਮੈਨੂੰ ਸਵੇਰੇ ਤਕਰੀਬਨ 6:30 ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ। ਤੇ ਪਰ ਮੈਂ ਪੁੱਛਿਆ ਵੀ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜੀ ਹੈ ਜੀ।
ਅੱਛਾ।
ਹਾਂਜੀ।
ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ?
ਇਹ ਸਵੇਰੇ 7:50 ਮਿੰਟ ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਇਹ ਡਰਾਈਵਰ ਦਾ ਨਾਮ ਕੀ ਹੈ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੰਡਕਟਰ ਦਾ?
ਕੰਡਕਟਰ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ 6872 ਹੈ ਜੀ, PB 03 BH 6872।
ਇਹ ਬੰਦੇ ਕੌਣ ਸੀ, ਪਤਾ ਲੱਗਿਆ ਕੁਛ?
ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ। ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ ਜੀ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ, ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ। ਅਗਰ ਸਾਡੇ ਪੀਆਰਟੀਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।